ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਮੈਂ Prabhjeet Kaur, lifestyle with Shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਇੱਕ ਨਵਾਂ ਜਿਹੜਾ ਵਾ ਉਹ ਫੇਸ ਪੈਕ, ਫੇਸ਼ੀਅਲ ਲਾ ਲਓ ਤੁਸੀਂ, ਉਹ ਲੈ ਕੇ ਆਏ ਆ। ਇਹਦੇ ਵਿੱਚ ਜਿਹੜਾ ਕਲੀਨਜਿੰਗ ਪਲੱਸ ਸਕਰਬਿੰਗ ਪਲੱਸ ਜਿਹੜਾ ਮੋਇਸਚਰਾਈਜ਼ ਪਲੱਸ ਜਿਹੜਾ ਪੈਕ ਆ, ਇਹ ਚਾਰ ਸਟੈਪ ਅਸੀਂ ਕਰਾਂਗੇ ਤੇ ਜਿਹਦੇ ਨਾਲ ਸਾਡਾ ਫੇਸ ਵਾ ਉਹ ਬਹੁਤ ਹੀ ਜ਼ਿਆਦਾ ਗਲੋਇੰਗ ਹੋ ਜਾਏਗਾ। ਜਿਹੜੀ ਸਾਡੀ ਸਕਿਨ ਜਿਹੜੀ ਆ, ਸਕਿਨ ਤੇ ਟੈਨਿੰਗ ਹੋ ਜਾਂਦੀ ਆ, ਉਹ ਰਿਮੂਵ ਹੋ ਜਾਵੇਗੀ। ਪਲੱਸ ਜਿਹੜੀ ਸਾਡੀ ਸਕਿਨ ਜਿਹੜੀ ਆ ਉਹ ਰੁੱਖੀ ਬੇਜਾਨ ਹੋ ਜਾਂਦੀ ਆ, ਉੱਤੇ ਗਲੋ ਆ ਜਾਵੇਗਾ। ਤਾਂ ਇਹ ਬਿਲਕੁਲ ਹੀ ਸੌਖਾ ਜਿਹੜਾ ਫੇਸ਼ੀਅਲ ਹੈ। ਤੁਸੀਂ ਕਿਸੇ ਵੀ ਪਾਰਟੀ ਫੰਕਸ਼ਨ ਜਾਂ ਵਿਆਹ ਸ਼ਾਦੀ ਤੇ ਕਿਤੇ ਵੀ ਜਾਣਾ ਹੈ ਤੇ ਜਿਹੜਾ ਪਾਰਲਰ ਵਾਲੇ ਫੇਸ਼ੀਅਲ ਨੂੰ ਜਿਹੜਾ ਤੁਸੀਂ ਹਮੇਸ਼ਾ ਲਈ ਜਿਹੜਾ ਵਾ ਉਹ ਗੁੱਡ ਬਾਏ ਕਹਿ ਦੋਗੇ, ਅਲਵਿਦਾ ਕਹਿ ਦੋਗੇ। ਜੇ ਤੁਸੀਂ ਇਹ ਫੇਸ਼ੀਅਲ ਨੂੰ ਜਿਹੜਾ ਵਾ ਵੀਕ ਦੇ ਵਿੱਚ ਇੱਕ ਵਾਰੀ ਕਰੋਗੇ ਤਾਂ ਤੁਹਾਡੀ ਜਦੋਂ ਜਿਹੜੀ ਸਕਿਨ ਵਾ, ਵੀਕ ਦੇ ਵਿੱਚ ਇੱਕ ਵਾਰੀ ਕਰਨ ਦੇ ਨਾਲ ਤੁਹਾਡੀ ਸਕਿਨ ਬਹੁਤ ਹੀ ਜ਼ਿਆਦਾ ਜਿਹੜੀ ਗਲੋਇੰਗ, ਸੌਫਟ ਤੇ ਮੋਇਸਚਰਾਈਜ਼ ਜਿਹੜੀ ਆ ਹੋ ਜਾਵੇਗੀ ਤੇ ਜਿਹੜੀ ਰੁੱਖੀ ਤਵਚਾ ਤੋਂ, ਜਿਹੜਾ ਰੁੱਖੀ ਤੁਹਾਡੀ ਚਮੜੀ ਆ, ਸਕਿਨ ਵਾ, ਉਹ ਤੋਂ ਤੁਸੀਂ ਛੁਟਕਾਰਾ ਪਾ ਲਵੋਗੇ। ਤੇ ਇਹ ਜਿਹੜਾ ਵਾ ਫੇਸ਼ੀਅਲ ਆ ਬਹੁਤ ਹੀ ਆਸਾਨ ਹੈ, ਜ਼ੀਰੋ ਕਾਸਟ ਵਿੱਚ ਤੁਹਾਨੂੰ ਜਿਹੜਾ ਵਾ ਉਹ ਅਵੇਲੇਬਲ ਆ। ਘਰ ਦੇ ਵਿੱਚ ਆਮ ਹੀ ਦੋ ਤਿੰਨ ਚੀਜ਼ਾਂ ਤੋਂ ਹੀ ਇਹ ਫੇਸ਼ੀਅਲ ਹੋ ਜਾਂਦਾ ਹੈ। ਤੇ ਇਹਦਾ ਜਿਹੜਾ ਸਭ ਤੋਂ ਮੇਨ ਇਨਗਰੀਡੀਐਂਟ ਆ ਉਹ ਆ ਜੀ ਦਹੀਂ। ਦਹੀਂ ਜਿਹੜਾ ਵਾ ਉਹ ਬਹੁਤ ਹੀ ਵਧੀਆ ਹੈ ਸਕਿਨ ਤੇ ਮੋਇਸਚਰਾਈਜ਼ਿੰਗ ਵਾਸਤੇ। ਸਕਿ ਜਿਹੜਾ ਦਹੀਂ ਆ ਉਹ ਸਭ ਤੋਂ ਬੈਸਟ ਜਿਹੜਾ ਕਲੀਨਜਿੰਗ ਦਾ ਕੰਮ ਕਰਦਾ ਹੈ ਤੇ ਸਾਡੀ ਸਕਿਨ ਦੀ ਜਿਹੜੀ ਟੋਨ ਵਾ ਉਹਨੂੰ ਜਿਹੜਾ ਵਾ ਉਹ ਲਾਈਟ ਕਰਦਾ ਹੈ। ਜਿਨ੍ਹਾਂ ਦੀ ਡਾਰਕ ਟੋਨ ਹੁੰਦੀ ਨਾ, ਉਹਨਾਂ ਨੂੰ ਲਾਈਟ ਕਰ ਦਿੰਦਾ ਹੈ। ਤੇ ਇਸ ਕਰਕੇ ਸਾਨੂੰ ਦਹੀਂ ਦੇ ਨਾਲ ਆਪਣਾ ਫੇਸ ਵੀ ਜਿਹੜਾ ਵਾ ਉਹ ਵਾਸ਼ ਕਰਨਾ ਚਾਹੀਦਾ ਹੈ। ਦਹੀਂ ਨੂੰ ਇਕੱਲਾ ਨਾ ਤੁਸੀਂ ਯੂਜ਼ ਕਰੋ, ਦਹੀਂ ਦੇ ਵਿੱਚ ਤੁਸੀਂ ਸ਼ਹਿਦ ਮਿਲਾ ਲਓ, ਦਹੀਂ 'ਚ ਤੁਸੀਂ ਹਲਦੀ ਮਿਲਾ ਲਓ, ਤੁਸੀਂ ਚੌਲਾਂ ਦਾ ਆਟਾ ਮਿਲਾ ਲਓ, ਤੁਸੀਂ ਨਾਰਮਲ ਆਟਾ ਮਿਲਾ ਲਓ, ਤੁਸੀਂ ਬੇਸਨ ਮਿਲਾ ਲਓ, ਤੁਸੀਂ ਮੁਲੱਠੀ ਵਾਲਾ ਪਾਊਡਰ ਮਿਲਾ ਲਓ, ਤੁਸੀਂ multanimitti ਮਿਲਾ ਲਓ। ਜਿਹੜੀ ਵੀ ਚੀਜ਼ ਤੁਹਾਨੂੰ ਸੂਟ ਕਰਦੀ ਹੈ, ਤੁਸੀਂ ਦਹੀਂ ਦੇ ਵਿੱਚ ਉਹ ਚੀਜ਼ ਐਡ ਕਰ ਲਓ ਤੇ ਤੁਸੀਂ ਉਹਨੂੰ ਆਪਣੇ ਫੇਸ ਤੇ ਜਿਹੜਾ ਵਾ as a scrubbing, as a face wash, as a moisturiser ਤੇ ਐਜ਼ ਏ ਪੈਕ ਤੁਸੀਂ ਕਿਸੇ ਤਰੀਕੇ ਨਾਲ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਦਹੀਂ ਦੇ ਨਾਲ ਤੁਹਾਨੂੰ ਰੋਜ਼ ਹੀ ਜਿਹੜਾ ਫੇਸ ਜਿਹੜਾ ਵਾ ਸਾਫ਼ ਕਰਨਾ ਚਾਹੀਦਾ। ਜਿਸ ਤਰ੍ਹਾਂ ਹੁਣ ਬਰਸਾਤਾਂ ਦਾ ਸੀਜ਼ਨ ਸੀਗਾ ਤੇ ਹੁਣ ਕਾਫੀ ਜਿੱਦਾਂ ਹੜ੍ਹ ਵਗੈਰਾ ਆਏ ਨੇ, ਬਰਸਾਤਾਂ ਦਾ ਮੌਸਮ ਆ ਤੇ ਹੜ੍ਹ ਆਏ ਸੀਗੇ ਤੇ ਇਹਦੇ ਨਾਲ ਜਿਹੜੀਆਂ ਸਕਿਨ ਦੀਆਂ ਬਹੁਤ ਬਿਮਾਰੀਆਂ ਜਿਹੜੀਆਂ ਉਹ ਐਲਰਜੀ, ਸਕਿਨ ਦੇ ਉੱਤੇ ਖਾਰਸ਼, ਫੰਗਸ, ਇਹੋ ਜਿਹੀਆਂ ਕਈ ਪ੍ਰੋਬਲਮ ਜਿਹੜੀਆਂ ਸਕਿਨ ਤੇ ਆ ਜਾਂਦੀਆਂ। ਤੇ ਇਸ ਮੌਸਮ ਦੇ ਵਿੱਚ ਸਾਨੂੰ ਜਦੋਂ ਸਾਨੂੰ ਐਲਰਜੀ ਜਾਂ ਪਿੰਪਲ ਜਾਂ ਕੁਝ ਵੀ ਹੋ ਜਾਂਦਾ ਹੈ ਨਾ, ਜਾਂ ਖਾਰਸ਼ ਵਗੈਰਾ ਹੁੰਦੀ ਹੈ, ਤਾਂ ਸਾਨੂੰ ਚਾਹੀਦਾ ਹੈ ਕਿ ਸਾਨੂੰ ਸਾਬਣ ਜਾਂ ਫੇਸ ਵਾਸ਼ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ। ਤੇ ਜੇ ਤੁਸੀਂ ਦਹੀਂ ਦੇ ਨਾਲ ਆਪਣਾ ਫੇਸ ਵਾਸ਼ ਕਰੋਗੇ ਨਾ, ਬਾਡੀ ਦੇ ਕਿਸੇ ਵੀ ਪਾਰਟ ਦੇ ਉੱਤੇ ਤੁਹਾਨੂੰ ਜਿਹੜਾ ਵਾ ਉਹ ਐਲਰਜੀ ਵਗੈਰਾ ਜਾਂ ਕੁਝ ਵੀ ਹੋ ਜਾਂਦੀ ਹੈ, ਤੁਸੀਂ ਦਹੀਂ ਦੇ ਨਾਲ ਆਪਣਾ ਉਸ ਚੀਜ਼ ਨੂੰ ਸਾਫ਼ ਕਰਕੇ ਦੇਖੋ ਤੇ ਤੁਹਾਨੂੰ ਕਿੰਨੀ ਜਿਹੜੀ ਰਾਹਤ ਮਿਲਦੀ ਹੈ ਤੇ ਇੱਕਦਮ ਜਿਹੜੀ ਸਕਿਨ ਹੈ ਸੌਫਟ ਹੋ ਜਾਂਦੀ ਹੈ। ਤੇ ਇਸ ਕਰਕੇ ਦਹੀਂ ਸਭ ਤੋਂ ਬੈਸਟ ਹੈ। ਤੇ ਅੱਜ ਤੁਹਾਨੂੰ ਦਹੀਂ ਵਾਲਾ ਹੀ ਫੇਸ਼ੀਅਲ ਦੱਸਾਂਗੇ ਕਿ ਉਹ ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਬਹੁਤ ਹੀ ਜ਼ਿਆਦਾ ਆਸਾਨ ਹੈ। ਤੇ ਇਹਦੇ ਵਾਸਤੇ ਅਸੀਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਹ ਦੇਖੋ ਜੀ, ਮੈਂ ਲੈ ਲਿਆ ਦਹੀਂ। ਅੱਜ ਸਾਰੀਆਂ ਚੀਜ਼ਾਂ ਮੈਂ ਆਪਣੇ ਲਾਗੇ ਰੱਖ ਲਈਆਂ ਤੇ ਜਿਹੜੀ ਵੀਡੀਓ ਆ ਬਿਲਕੁਲ ਲਾਈਵ ਤੁਹਾਨੂੰ ਦਵਾਂਗੇ, ਕੱਟ ਵੱਢ ਕੇ ਨਹੀਂ ਬਣਾਉਣੀ। ਤੇ ਇਹ ਦੇਖੋ, ਮੈਂ ਦਹੀਂ ਇੱਕੋ ਵਾਰੀ ਲੈ ਲਿਆ, ਬਸ ਇੰਨੇ ਕੁ ਦਹੀਂ ਦੇ ਵਿੱਚ ਤਿੰਨ ਚਾਰ ਚਮਚ ਆ ਦਹੀਂ ਦੇ, ਇਹਦੇ ਵਿੱਚ ਜਿਹੜਾ ਸਾਰਾ ਫੇਸ਼ੀਅਲ ਕੰਪਲੀਟ ਹੋ ਜਾਂਦਾ ਹੈ। ਥੋੜਾ ਥੋੜਾ ਕਰਕੇ ਅਸੀਂ ਲੈਣਾ ਹੈ। ਦਹੀਂ ਲੈ ਲਿਆ, ਇਹਦੇ ਵਿੱਚ ਹੈ ਜੀ ਚੌਲਾਂ ਦਾ ਆਟਾ, ਇਹ ਹੈ ਜੀ ਸ਼ਹਿਦ ਤੇ ਇਹ ਹੈ ਜੀ multanimitti। ਤੇ ਇਸ ਤੋਂ ਇਲਾਵਾ ਤੁਸੀਂ ਇਹ ਦੇਖੋ ਐਲੋਵੀਰਾ ਜੈਲ ਹੈ। ਤੁਸੀਂ ਵਿਟਾਮਿਨ ਈ ਦਾ ਕੈਪਸੂਲ ਐਡ ਕਰਨਾ ਚਾਹੋ ਕਰ ਸਕਦੇ ਹੋ, ਜੇ ਤੁਹਾਡੇ ਕੋਲ ਅਵੇਲੇਬਲ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ ਜੀ। ਫਿਰ ਤੁਸੀਂ ਕੀ ਕਰਨਾ ਹੈ, ਇਹ ਸਾਰੀਆਂ ਚੀਜ਼ਾਂ ਮੈਂ ਲੈ ਲਈਆਂ। ਸਭ ਤੋਂ ਪਹਿਲਾਂ ਤੁਸੀਂ ਬਾਉਲ ਲੈ ਲੈਣਾ, ਕੱਚ ਦਾ ਚੀਨੀ ਦਾ ਹੋਵੇ ਤਾਂ ਸਭ ਤੋਂ ਬੈਸਟ ਆ, ਨਹੀਂ ਤਾਂ ਕੋਈ ਨਹੀਂ, ਜਿਹੜਾ ਤੁਹਾਡੇ ਕੋਲ ਹੈਗਾ ਤੁਸੀਂ ਉਹਦੇ ਵਿੱਚ ਕਰ ਲਓ, ਬਟ ਜਿਹੜਾ ਕੱਚ ਦਾ ਜਾਂ ਚੀਨੀ ਦਾ ਬਾਉਲ ਆ ਉਹ ਬੈਸਟ ਹੈ। ਤੁਸੀਂ ਬਾਉਲ ਲੈ ਲਓ। ਇੱਕ ਲੈ ਲਿਆ ਸੀ ਚਮਚ, ਇਹਦੇ ਵਿੱਚ ਹੁਣ ਅਸੀਂ ਜਿਹੜਾ ਵਾ ਉਹ ਇੱਕ ਚਮਚ ਦਹੀਂ ਐਡ ਕਰਾਂਗੇ। ਇੱਕ ਚਮਚ ਦਹੀਂ ਅਸੀਂ ਐਡ ਕਰ ਲਿਆ, ਜ਼ਿਆਦਾ ਦਹੀਂ ਐਡ ਨਹੀਂ ਕਰਨਾ, ਬਸ ਜਿੰਨਾ ਕੁ ਤੁਹਾਨੂੰ ਚਾਹੀਦਾ ਤੁਸੀਂ ਫੇਸ ਵਾਸ਼ ਕਰਨਾ। ਜੇ ਤੁਸੀਂ ਆਪਣੀ ਬਾਡੀ ਦੇ ਪਾਰਟ ਤੇ, ਹੈਂਡਸ ਦੇ, ਬਾਹਾਂ ਦੇ ਉੱਤੇ ਤੁਸੀਂ ਕਿਤੇ ਵੀ ਕਰਨਾ, ਤੁਸੀਂ ਜ਼ਿਆਦਾ ਲੈ ਸਕਦੇ ਹੋ। ਮੈਂ ਸਿਰਫ ਫੇਸ ਦੇ ਅਕੋਰਡਿੰਗ ਲੈ ਰਹੀ ਹਾਂ। ਇੱਕ ਚਮਚ ਦਹੀਂ ਐਡ ਕਰ ਲਿਆ ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ ਸ਼ਹਿਦ। ਸ਼ਹਿਦ ਅਸੀਂ ਦੋ ਤਿੰਨ ਡ੍ਰੌਪਸ ਹੀ ਐਡ ਕਰਨਾ, ਜ਼ਿਆਦਾ ਨਹੀਂ ਕਰਨਾ। ਬਿਲਕੁਲ ਦੇਖੋ ਥੋੜਾ ਜਿਹਾ ਸ਼ਹਿਦ ਐਡ ਕਰ ਲਿਆ ਤੇ ਸ਼ਹਿਦ ਨੂੰ ਐਡ ਕਰਕੇ ਤੇ ਇਹਦੇ ਵਿੱਚ ਅਸੀਂ ਜਿਹੜੀ ਆ ਥੋੜੀ ਜਿਹੀ ਐਲੋਵੀਰਾ ਜੈਲ ਪਾਵਾਂਗੇ, ਬਿਲਕੁਲ ਥੋੜੀ ਜਿਹੀ। ਆ ਦੇਖੋ ਥੋੜੀ ਜਿਹੀ ਐਲੋਵੀਰਾ ਜੈਲ ਅਸੀਂ ਐਡ ਕਰ ਲਈ। ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰਕੇ ਚੰਗੇ ਤਰੀਕੇ ਨਾਲ ਇਹਨੂੰ ਮਿਕਸ ਕਰ ਲੈਣਾ ਤੁਸੀਂ। ਮਿਕਸ ਕਰਕੇ ਤੇ ਹੁਣ ਅਸੀਂ ਕੀ ਕਰਾਂਗੇ, ਇਹਦੇ ਨਾਲ ਫੇਸ ਦੀ ਜਿਹੜੀ ਆ ਕਲੀਨਜਿੰਗ ਕਰਾਂਗੇ। ਤੁਸੀਂ ਆਪਣੇ ਫੇਸ ਨੂੰ ਕਿਸੇ ਵੀ ਫੇਸ ਵਾਸ਼ ਨਾਲ ਸਾਫ਼ ਕਰ ਲਓ, ਬਟ ਜਿਹੜੇ ਵਾ ਡਸਟ ਵਾ ਕੁਛ ਨਾ ਕੁਛ ਜਿਹੜੇ ਸਾਡੇ ਫੇਸ ਤੇ ਰਹਿ ਹੀ ਜਾਂਦਾ ਹੈ, ਤੇ ਇਹਦੇ ਨਾਲ ਬੈਸਟ ਕਲੀਨਜਿੰਗ ਹੁੰਦੀ ਆ। ਤੁਸੀਂ ਇਹਨੂੰ ਚੰਗੀ ਤਰੀਕੇ ਦੇ ਨਾਲ ਆਪਣੇ ਫੇਸ ਤੇ ਜਿਹੜਾ ਲਗਾ ਕੇ ਇਹਨੂੰ ਫੇਸ ਨੂੰ ਸਾਫ਼ ਕਰਨਾ ਹੈ।
ਕਿਉਂਕਿ ਇਹ ਕਾਫੀ ਜ਼ਿਆਦਾ। ਹੁਣ ਅਸੀਂ ਜਿਹੜੀ ਫੇਸ ਦੀ ਚੰਗੀ ਤਰੀਕੇ ਦੇ ਨਾਲ ਮਸਾਜ ਕਰਾਂਗੇ, ਜਿਹਦੇ ਨਾਲ ਸਾਡਾ ਫੇਸ ਵਾ ਕਲੀਨ ਹੋ ਜੇ। ਇਹਦੇ ਨਾਲ ਸਾਡੇ ਜਿਹੜੇ ਇੱਥੇ ਨੱਕ ਦੇ ਏਰੀਆ 'ਚ, ਇੱਥੇ ਨੋਜ਼ ਦੇ ਲਾਗੇ, ਇੱਥੇ ਇੱਥੇ ਚਿਨ ਦੇ ਏਰੀਆ 'ਚ ਇੱਥੇ ਡਸਟ, ਗੰਦਗੀ ਜਮ੍ਹਾਂ ਹੋ ਜਾਂਦੀ ਆ, ਜੋ ਬਲੈਕ ਹੈਡਸ ਤੇ ਵਾਈਟ ਹੈਡਸ ਦਾ ਜਿਹੜਾ ਵਾ ਕਾਰਨ ਬਣਦੀ ਹੈ, ਤੇ ਉਹ ਵੀ ਰਿਮੂਵ ਹੋ ਜਾਂਦੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਚੰਗੀ ਤਰੀਕੇ ਨਾਲ ਆਪਣੇ ਫੇਸ ਦੀ ਕਲੀਨਜਿੰਗ ਕਰ ਲੈਣੀ ਹੈ ਤੇ ਇੱਕ ਡੇਢ ਮਿੰਟ ਹੀ ਤੁਸੀਂ ਕਰਨਾ ਹੈ। ਤੇ ਇਸ ਤੋਂ ਬਾਅਦ ਆਪਣੇ ਫੇਸ ਨੂੰ ਜਿਹੜਾ ਵਾ ਤੁਸੀਂ ਸਾਫ਼ ਪਾਣੀ ਦੇ ਨਾਲ, ਹਲਕੇ ਜਿਹੇ ਕੋਸੇ ਜਿਹੇ ਪਾਣੀ ਦੇ ਨਾਲ, ਬਿਲਕੁਲ ਠਰਿਆ ਪਾਣੀ ਨਾ ਹੋਵੇ, ਨਾਰਮਲ ਟੈਂਕੀ ਵਾਲਾ ਪਾਣੀ, ਉਹਦੇ ਨਾਲ ਤੁਸੀਂ ਸਾਫ਼ ਕਰ ਲਓ। ਤੇ ਹਾਂਜੀ, ਹੁਣ ਸਾਡੀ ਜਿਹੜੀ ਹੈ ਕਲੀਨਜ਼ਿੰਗ ਹੋ ਗਈ ਹੈ, ਫੇਸ ਹੋ ਗਿਆ ਕਲੀਨ। ਇਹਨੂੰ ਹੱਥਾਂ ਤੇ ਵੀ ਜਿਹੜਾ ਅਸੀਂ ਅਪਲਾਈ ਕਰ ਲਾਂਗੇ, ਕਿਉਂਕਿ ਜੇ ਅਸੀਂ ਚਿਹਰਾ ਆਪਣਾ ਫੇਸ ਚਮਕਾਉਂਦੇ ਆ ਤਾਂ ਹੱਥ ਚਮਕਣੇ ਵੀ ਜ਼ਰੂਰੀ ਹੈ। ਇਹ ਨਹੀਂ ਕਿ ਇਕੱਲਾ ਅਸੀਂ ਆਪਣਾ ਚਿਹਰਾ ਹੀ ਚਮਕਾਈ ਜਾਈਏ, ਫੇਸ ਹੀ ਚਮਕਾਈ ਜਾਈਏ ਤੇ ਹੱਥ ਸਾਡੇ ਜਿਹੜੇ ਆ ਉਹ ਵੇਖਣ ਨੂੰ ਭੱਦੇ ਜਿਹੇ ਲੱਗਣ। ਹੱਥ ਚਮਕਣੇ ਵੀ ਜ਼ਰੂਰੀ ਹੈ, ਹੱਥਾਂ ਨੂੰ ਵੀ ਜਿਹੜਾ ਵਾ ਉਹ ਇਹਨਾਂ ਦੀ ਵੀ ਕੇਅਰ ਕਰਦੇ ਰਿਹਾ ਕਰੋ। ਤੇ ਹੁਣ ਅਸੀਂ ਜਿਹੜਾ ਆਪਣਾ ਵਾ ਫੇਸ ਵਾ ਨੂੰ ਵਾਸ਼ ਕਰ ਲੈਂਦੇ ਆ। ਵਾਸ਼ ਕਰਕੇ ਤੇ ਇਸ ਤੋਂ ਬਾਅਦ ਫਿਰ ਅਸੀਂ ਇਹਦੀ ਕਰਾਂਗੇ ਸਕਰਬਿੰਗ। ਸਕਰਬ ਅਸੀਂ ਉਹ ਹੀ ਬਾਉਲ ਜਿਹੜਾ ਦੁਬਾਰਾ ਲੈ ਲਾਂਗੇ ਤੇ ਇਹਦੇ ਵਿੱਚ ਫੇਰ ਅਸੀਂ ਜਿਹੜਾ ਵਾ ਬਸ ਇੱਕ ਚਮਚ ਫੇਰ ਅਸੀਂ ਦਹੀਂ ਐਡ ਕਰ ਲਵਾਂਗੇ। ਤੇ ਨਾਲ ਇਹਦੇ ਵਿੱਚ ਇਹ ਆ ਜੀ ਕੋਕੋਨਟ ਪਾਊਡਰ ਮੈਂ ਪਾ ਕੇ ਇਹਦੇ ਵਿੱਚ ਰੱਖਿਆ ਹੈ। ਅਸੀਂ ਬਸ ਇਹ ਚੁਟਕੀ ਵਿੱਚ ਜਿੰਨਾ ਕੁ ਆ ਜਾਏ, ਮਤਲਬ ਕਿ ਇੰਨੇ ਕੁ ਪੋਟਿਆਂ ਦੇ ਵਿੱਚ ਅੱਧਾ ਕੁ ਚਮਚ ਦੇ ਤਕਰੀਬਨ ਇਹ ਕੋਕੋਨਟ ਪਾਊਡਰ ਹੈ। ਤੇ ਇਹਦੇ ਵਿੱਚ ਜਿਹੜਾ ਕੋਕੋਨਟ ਆਇਲ ਆ ਉਹ ਵੀ ਸਾਡੇ ਫੇਸ ਤੇ, ਉਹਦੇ ਨਾਲ ਸਾਡੇ ਫੇਸ ਤੇ ਮਸਾਜ ਵੀ ਹੋ ਜਾਂਦੀ ਹੈ, ਪਲੱਸ ਇਹ ਜਿਹੜਾ ਦਰਦਰਾ ਹੁੰਦਾ ਹੈ ਇਹਦੇ ਨਾਲ ਜਿਹੜੀ ਆ ਬਹੁਤ ਹੀ ਵਧੀਆ ਜਿਹੜੀ ਆ ਉਹ ਸਕਰਬਿੰਗ ਹੁੰਦੀ ਆ। ਤੇ ਹੁਣ ਅਸੀਂ ਇਹਨੂੰ ਐਡ ਕਰਕੇ ਤੇ ਇਹਦੇ ਵਿੱਚ ਫੇਰ ਅਸੀਂ ਜਿਹੜਾ ਵਾ ਥੋੜੀ ਜਿਹੀ ਐਲੋਵੇਰਾ ਜੈਲ ਐਡ ਕਰ ਲਾਂਗੇ, ਬਿਲਕੁਲ ਹਲਕੀ ਜਿਹੀ ਐਲੋਵੇਰਾ ਜੈਲ, ਕਿਉਂਕਿ ਐਲੋਵੇਰਾ ਜੈਲ ਜਿਹੜੀ ਆ ਉਹ ਬਹੁਤ ਹੀ ਫੇਸ ਤੇ ਸ਼ਾਈਨ ਲੈ ਕੇ ਆਉਂਦੀ ਹੈ। ਤੇ ਇਹਨੂੰ ਅਸੀਂ ਕਰ ਲਿਆ ਮਿਕਸ। ਮਿਕਸ ਕਰਕੇ ਤੇ ਹੁਣ ਅਸੀਂ ਇਹਦੇ ਨਾਲ ਕਰਾਂਗੇ ਫੇਸ ਤੇ ਸਕਰਬ।
ਇਹਨੂੰ ਚੰਗੇ ਤਰੀਕੇ ਦੇ ਨਾਲ ਫੇਸ ਤੇ, ਨੋਜ਼ ਵਾਲੇ ਇਹ ਪਾਰਟ ਤੇ, ਇੱਥੇ ਲਿਪਸ ਦੇ ਏਰੀਏ 'ਚ, ਅੱਪਰ ਲਿਪਸ ਤੇ, ਚਿੰਨ ਦੇ ਏਰੀਏ ਤੇ, ਜਿੱਥੇ ਜਿੱਥੇ ਵਾਈਟ ਹੈਡਸ, ਬਲੈਕ ਹੈਡਸ ਹੁੰਦੇ ਆ, ਉੱਥੇ ਉੱਥੇ ਤੁਸੀਂ ਇਹਨੂੰ ਅਪਲਾਈ ਕਰਨਾ ਹੈ। ਤੇ ਇਹਦੀ ਦੋ ਮਿੰਟ ਤੁਸੀਂ ਜਿਹੜਾ ਵਾ ਮਸਾਜ ਕਰਨੀ ਹੈ। ਤੁਸੀਂ ਟਾਈਮ ਪੀਸ ਤੇ ਟਾਈਮ ਨੋਟ ਕਰ ਲਿਆ ਕਰੋ। ਮੇਰੇ ਸਾਹਮਣੇ ਟਾਈਮ ਪੀਸ ਕਲੌਕ ਲੱਗਾ ਹੈ ਤੇ ਮੈਂ ਉੱਥੋਂ ਦੇਖ ਕੇ ਪੂਰੇ ਦੋ ਮਿੰਟ ਇਹਦੀ ਜਿਹੜੀ ਆ ਸਕਰਬਿੰਗ ਕਰਾਂਗੀ। ਅੱਧਾ ਮਿੰਟ ਮੈਨੂੰ ਹੋ ਗਿਆ ਹੈ। ਤੇ ਇਸ ਤਰੀਕੇ ਨਾਲ ਤੁਸੀਂ ਇਹਦੀ ਕਰਨੀ ਆ ਸਕਰਬਿੰਗ। ਜਿਹੜਾ ਕੋਕੋਨਟ ਦਾ ਬੁਰਾਦਾ ਹੈ, ਇਹ ਤੁਹਾਨੂੰ ਮੋਇਸਚਰਾਈਜ਼ਰ ਵੀ ਕਰਦਾ ਹੈ ਤੁਹਾਡੀ ਬਾਡੀ ਨੂੰ, ਪਲੱਸ ਇਹਦੇ ਵਿੱਚ ਦਰਦਰਾਪਨ ਹੁੰਦਾ ਹੈ ਤੇ ਇਹ ਸਕਰਬਿੰਗ ਦਾ ਕੰਮ ਕਰਦਾ ਹੈ। ਇਹਨੂੰ ਅਸੀਂ ਹੱਥਾਂ ਤੇ ਵੀ ਅਪਲਾਈ ਕਰ ਲਵਾਂਗੇ। ਸਾਰੀ ਜਿਹੜੀ ਡੈੱਡ ਸਕਿਨ ਵਾ ਇਹਦੇ ਨਾਲ ਜਿਹੜੀ ਉਤਰ ਜਾਏਗੀ ਤੇ ਜਿਹੜੇ ਸਾਡੇ ਫੇਸ ਤੇ ਕੋਈ ਦਾਗ ਧੱਬੇ ਹੁੰਦੇ ਆ ਨਾ, ਉਹ ਇਸ ਦੇ ਨਾਲ ਰਿਮੂਵ ਹੋ ਜਾਂਦੇ ਨੇ। ਇੱਕ ਸੁਖਰੀਤ ਕੌਰ ਭੈਣ ਜੀ, ਸੁਖਜੀਤ ਕੌਰ ਭੈਣ ਜੀ ਦੇ ਨਾਲ ਦੀ ਆਈਡੀ ਤੋਂ ਕਮੈਂਟ ਆਇਆ ਸੀਗਾ ਕਿ ਉਹਨਾਂ ਦੇ ਫੇਸ ਤੇ ਬਹੁਤ ਦਾਗ ਧੱਬੇ ਨੇ, ਤੁਸੀਂ ਇਹ ਵਾਲਾ ਜਿਹੜਾ ਵਾ ਉਹ ਫੇਸ਼ੀਅਲ ਕਰਿਆ ਕਰੋ, ਤੁਹਾਡਾ ਬਿਲਕੁਲ ਹੀ ਜਿਹੜੇ ਦਾਗ ਧੱਬੇ ਆ ਰਿਮੂਵ ਹੋ ਜਾਣਗੇ। ਬਟ ਇਹ ਕਿ ਤੁਸੀਂ ਵੀਕ ਦੇ ਵਿੱਚ ਇੱਕ ਵਾਰੀ ਜ਼ਰੂਰ ਕਰਨਾ ਹੈ। ਤੇ ਮਲੱਠੀ ਵਾਲਾ ਸੀਰਮ ਜ਼ਰੂਰ ਲਗਾਓ, ਕਿਉਂਕਿ ਉਹਦੇ ਵਿੱਚ ਕੋਕੋਨਟ ਆਇਲ ਹੈ ਤੇ ਕੋਕੋਨਟ ਆਇਲ ਜਿਹੜਾ ਵਾ ਫੇਸ ਤੇ ਕੋਈ ਵੀ ਦਾਗ ਧੱਬੇ ਹੁੰਦੇ ਆ, ਉਹਨਾਂ ਦੇ ਨਿਸ਼ਾਨ ਆ, ਉਹਨਾਂ ਨੂੰ ਰਿਮੂਵ ਕਰਨ ਵਿੱਚ ਹੈਲਪ ਕਰਦਾ ਹੈ। ਫੇਸ ਕਰ ਲਿਆ ਸਾਫ਼ ਤੇ ਹੁਣ ਅਸੀਂ ਕਰਾਂਗੇ ਤੀਸਰਾ ਸਟੈਪ। ਤੀਸਰਾ ਸਟੈਪ ਅਸੀਂ ਸਕਿਨ ਦੀ ਮਸਾਜ ਕਰਾਂਗੇ, ਮੋਇਸਚਰਾਈਜ਼ਰ ਦਾ ਕੰਮ। ਤੇ ਸਕਿਨ ਦੀ ਮਸਾਜ ਅਸੀਂ ਕਰਾਂਗੇ, ਅਸੀਂ ਫਿਰ ਜਿਹੜਾ ਵਾ ਉਸੇ ਬਾਉਲ ਦੇ ਵਿੱਚ ਜਿਹੜਾ ਵਾ ਅਸੀਂ ਦਹੀਂ ਲੈ ਲਵਾਂਗੇ ਇੱਕ ਚਮਚ। ਹਰ ਇੱਕ ਸਟੈਪ ਦੇ ਵਿੱਚ ਦਹੀਂ ਲੈਣਾ। ਦਹੀਂ ਜਿਹੜਾ ਦਹੀਂ ਆ ਉਹ ਮੇਨ ਇਨਗਰੀਡੀਐਂਟ, ਤੇ ਇਹਦੇ ਵਿੱਚ ਅਸੀਂ ਦਹੀਂ ਦੇ ਵਿੱਚ ਅਸੀਂ ਐਡ ਕਰਾਂਗੇ ਜੀ ਓਲੀਵ ਆਇਲ। ਤੁਸੀਂ ਕੋਕੋਨਟ ਆਇਲ ਜੋ ਵੀ ਤੁਹਾਡੇ ਕੋਲ ਹੈਗਾ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਕੋਕੋਨਟ ਆਇਲ ਯੂਜ਼ ਕਰ ਸਕਦੇ ਹੋ। ਜੇ ਤੁਹਾਡੇ ਕੋਲ ਫਰੈਸ਼ ਮਲਾਈ ਹੈਗੀ ਆ, ਕੱਚੇ ਦੁੱਧ ਦੀ ਕਰੀਮ, ਤੁਸੀਂ ਉਹ ਐਡ ਕਰ ਲਓ। ਓਲੀਵ ਆਇਲ ਹੈਗਾ, ਤੁਸੀਂ ਉਹ ਐਡ ਕਰ ਲਓ। ਵਿਟਾਮਿਨ ਈ ਦਾ ਕੈਪਸੂਲ ਐਡ ਕਰ ਲਓ ਤੇ ਜੋ ਵੀ ਤੁਹਾਡੇ ਕੋਲ ਅਵੇਲੇਬਲ ਆ, ਤੁਸੀਂ ਐਡ ਕਰ ਲਓ। ਤੇ ਮੈਂ ਇਹਦੇ ਵਿੱਚ ਅੱਧਾ ਕੁ ਚਮਚ ਜਿਹੜਾ ਓਲੀਵ ਆਇਲ ਦਾ ਐਡ ਕਰ ਲਿਆ। ਤੇ ਹੁਣ ਥੋੜਾ ਜਿਹਾ ਇਹਦੇ ਵਿੱਚ ਸ਼ਹਿਦ ਐਡ ਕਰ ਲਾਂਗੇ। ਇਹਨੂੰ ਹੱਥ ਨਾਲ ਹੀ ਮਿਕਸ ਕਰ ਲਵਾਂਗੇ। ਤੇ ਇੱਕ ਧਿਆਨ ਰੱਖਿਓ ਕਿ ਦਹੀਂ ਜਿਹੜਾ ਵਾ ਉਹ ਗਾੜਾ ਗਾੜਾ ਹੋਣਾ ਚਾਹੀਦਾ, ਪਤਲਾ ਦਹੀਂ ਨਹੀਂ ਹੋਣਾ ਚਾਹੀਦਾ। ਗਾੜੇ ਦਹੀਂ ਦੇ ਨਾਲ ਵਧੀਆ ਜਿਹੜਾ ਵਾ ਉਹ ਇਹ ਫੇਸ਼ੀਅਲ ਹੁੰਦਾ ਹੈ। ਤੇ ਹੁਣ ਅਸੀਂ ਇਹਨੂੰ ਜਿਹੜਾ ਫੇਸ ਤੇ ਕਰਾਂਗੇ ਅਪਲਾਈ। ਹੁਣ ਇਹਦੇ ਨਾਲ ਕਰਾਂਗੇ ਅਸੀਂ ਮਸਾਜ ਆਪਣੇ ਫੇਸ ਦੀ। ਜਿੱਥੇ ਵੀ ਤੁਹਾਡੇ ਰਿੰਕਲ ਵਗੈਰਾ ਪੈਂਦੇ ਨੇ, ਝੁਰੜੀਆਂ ਪੈਂਦੀਆਂ ਨੇ, ਤੁਸੀਂ ਉੱਥੇ ਚੰਗੇ ਤਰੀਕੇ ਨਾਲ ਮਸਾਜ ਕਰੋ। ਜਿਹੜੀਆਂ ਮੱਥੇ ਤੇ ਇੱਥੇ ਫਾਈਨ ਲਾਈਨਸ ਆ ਜਾਂਦੀਆਂ ਨੇ, ਲਾਈਨਾਂ ਲਕੀਰਾਂ ਪੈ ਜਾਂਦੀਆਂ ਨੇ, ਉਹਦੇ ਵਾਸਤੇ ਇਸ ਤਰੀਕੇ ਦੇ ਨਾਲ ਉੱਪਰ ਨੂੰ ਕਰੋ ਮਸਾਜ। ਤੁਹਾਡੇ ਆਈਜ਼ ਲਾਗੇ ਹੁੰਦੀਆਂ ਨੇ ਤਾਂ ਇਸ ਤਰੀਕੇ ਨਾਲ ਗੋਲ ਗੋਲ ਤੁਸੀਂ ਕਰੋ। ਤੁਹਾਡੀ ਸਕਿਨ ਲੂਜ਼ ਹੋ ਜਾਂਦੀ, ਢਿਲਕ ਜਾਂਦੀ ਤੇ ਇਸ ਤਰੀਕੇ ਦੇ ਨਾਲ ਬਸ ਤੁਸੀਂ ਟਾਈਮ ਦੇਖ ਕੇ ਦੋ ਤੋਂ ਤਿੰਨ ਮਿੰਟ ਜਿਹੜੀ ਮਸਾਜ ਕਰਨੀ ਆ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਕੇ ਆਪਣੀ ਸਕਿਨ ਨੂੰ ਟਾਈਟ ਤੇ ਬ੍ਰਾਈਟ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਕਰਨੀ ਆ।
ਦੋ ਤਿੰਨ ਮਿੰਟ ਇਹਦੀ ਮਸਾਜ ਕਰਨ ਤੋਂ ਬਾਅਦ ਫੇਸ ਨੂੰ ਕਰ ਲੈਣਾ ਹੈ ਵਾਸ਼, ਤੇ ਇਸ ਤੋਂ ਬਾਅਦ ਫਿਰ ਅਸੀਂ ਲਗਾਵਾਂਗੇ ਪੈਕ, ਜਿਹੜਾ ਸਾਡੇ ਸਕਿਨ ਦੇ ਓਪਨ ਪੋਰਸ ਵਾ ਉਹਨਾਂ ਨੂੰ ਬੰਦ ਕਰਨ ਵਿੱਚ ਹੈਲਪ ਕਰੇਗਾ। ਹਾਂਜੀ, ਪੈਕ ਬਣਾਉਣ ਵਾਸਤੇ ਫਿਰ ਅਸੀਂ ਬਾਉਲ ਲੈ ਲਿਆ ਹੈ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਫਿਰ ਜਿਹੜਾ ਇੱਕ ਚਮਚ ਅਸੀਂ ਦਹੀਂ ਦਾ ਐਡ ਕਰਾਂਗੇ। ਇੱਕ ਚਮਚ ਦਹੀਂ ਐਡ ਕਰਨਾ ਹੈ ਤੇ ਇਹਦੇ ਵਿੱਚ ਅਸੀਂ ਐਡ ਕਰਨਾ ਹੈ ਮੁਲਤਾਨੀ ਮਿੱਟੀ। ਇਹ ਦਹੀਂ ਤੇ ਮੁਲਤਾਨੀ ਮਿੱਟੀ ਦਾ ਜਿਹੜਾ ਵਾ ਉਹ ਕੰਬੀਨੇਸ਼ਨ ਆ, ਉਹ ਬਹੁਤ ਹੀ ਵਧੀਆ ਹੈ। ਦਹੀਂ ਜਿਹੜਾ ਵਾ ਸਾਡੀ ਸਕਿਨ ਨੂੰ ਮੋਇਸਚਰਾਈਜ਼ ਕਰਦਾ ਹੈ ਤੇ ਮੁਲਤਾਨੀ ਮਿੱਟੀ ਜਿਹੜੀ ਸਾਡੀ ਸਕਿਨ ਦੇ ਉੱਤੇ ਐਕਸਟਰਾ ਆਇਲ ਵਾ ਉਹਨੂੰ ਸੋਖ ਲੈਂਦੀ ਹੈ, ਤੇ ਇਸ ਕਰਕੇ ਇਹ ਬੈਲੈਂਸ ਬਣਾ ਕੇ ਰੱਖਦੇ ਆ। ਤੁਸੀਂ ਇੱਕ ਚਮਚ ਦੇ ਤਕਰੀਬਨ ਲੈ ਲੈਣੀ ਹੈ ਮੁਲਤਾਨੀ ਮਿੱਟੀ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਥੋੜੀ ਜਿਹੀ ਐਲੋਵੇਰਾ ਜੈਲ। ਇਹ ਬਸ ਤਿੰਨ ਚਾਰ ਜਿਹੜੇ ਇਨਗਰੀਡੀਐਂਟ ਵਾ, ਤਿੰਨ ਚਾਰ ਪ੍ਰੋਡਕਟ ਨੇ, ਉਹੋ ਹੀ ਜਿਹੜੇ ਆ ਤੁਹਾਡੇ ਸਾਰੇ ਫੇਸ਼ੀਅਲ ਵਿੱਚ ਕੰਮ ਆਉਣਗੇ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਵਾ ਉਹ ਥੋੜਾ ਜਿਹਾ ਗੁਲਾਬ ਜਲ ਐਡ ਕਰ ਲਵਾਂਗੇ। ਜਿੰਨਾ ਕਿ ਇਹਦਾ ਪੇਸਟ ਅਸੀਂ ਪਤਲਾ ਥਿੱਕ ਬਣਾਉਣਾ ਹੈ, ਉਹਦੇ ਅਕੋਰਡਿੰਗ ਗੁਲਾਬ ਜਲ ਐਡ ਕਰ ਲਾਂਗੇ। ਗੁਲਾਬ ਜਲ ਜਿਹੜਾ ਵਾ ਉਹ ਇੱਕ ਬੈਸਟ ਟੋਨਰ ਹੈ, ਤੇ ਕੋਈ ਵੀ ਪੈਕ ਬਣਾਉਣਾ ਹੈ ਉਹਨੂੰ ਪਾਣੀ ਦੀ ਬਜਾਏ ਗੁਲਾਬ ਜਲ ਦੇ ਨਾਲ ਹੀ ਜਿਹੜਾ ਤੁਸੀਂ ਪੈਕ ਬਣਾਇਆ ਕਰੋ, ਘੋਲ ਤਿਆਰ ਕਰਿਆ ਕਰੋ। ਤੇ ਪੈਕ ਕਿਸ ਤਰੀਕੇ ਦਾ ਬਣਾਉਣਾ ਹੈ, ਉਹਦਾ ਜਿਹੜਾ ਵਾ ਉਹ ਟੈਕਸਚਰ ਵਾ ਉਹ ਹਰ ਇੱਕ ਨੂੰ ਪਤਾ ਹੀ ਹੁੰਦਾ ਹੈ। ਤੇ ਇਹ ਤੁਹਾਡੇ ਸਕਿਨ ਤੋਂ ਜਿੰਨਾ ਵੀ ਵਾਧੂ ਤੇਲ ਹੈ, ਆਇਲ ਵਾ, ਉਹਨੂੰ ਸੋਖ ਲੈਂਦਾ ਹੈ ਤੇ ਜਿਹੜੇ ਓਪਨ ਪੋਰਸ ਵਾ ਉਹਨਾਂ ਨੂੰ ਬੰਦ ਕਰ ਦਿੰਦਾ, ਸ਼ਰਿੰਕ ਕਰਨੀ ਸ਼ੁਰੂ ਕਰ ਦਿੰਦਾ ਸਕਿਨ ਨੂੰ। ਤੇ ਜਿਹੜੀ ਸਕਿਨ ਤੁਹਾਡੀ ਲੂਜ਼ ਹੋ ਜਾਂਦੀ ਹੈ ਨਾ, ਉਹ ਢਿਲਕਣੀ, ਉਹਨੂੰ ਟਾਈਟ ਕਰਨੀ ਸ਼ੁਰੂ ਹੋ ਕਰ ਦਿੰਦਾ ਹੈ ਤੇ ਚਿਹਰੇ ਤੇ ਜਿਹੜਾ ਵਾ ਉਹ ਨਿਖਾਰ ਵੀ ਬਹੁਤ ਲੈ ਕੇ ਆਉਂਦਾ ਹੈ। ਤੇ ਇਹਨੂੰ ਅਪਲਾਈ ਕਰਾਂਗੇ ਅਸੀਂ। ਤੇ ਇਹ ਕੋਈ ਮੁਲਤਾਨੀ ਮਿੱਟੀ ਵਾਲਾ ਪੈਕ ਕੋਈ ਬਹੁਤਾ ਮਹਿੰਗਾ ਵੀ ਨਹੀਂ ਹੁੰਦਾ, ਬਿਲਕੁਲ ਸਸਤਾ, ਹਰ ਇੱਕ ਦੇ ਬਜਟ ਵਿੱਚ ਹੁੰਦਾ ਹੈ। ਤੁਸੀਂ ਜਿਹੜੀ ਉਹ ਗਾਚੀ ਆ ਉਹਨੂੰ ਵੀ ਲਿਆ ਕੇ ਲਾ ਸਕਦੇ ਹੋ। ਗਾਚੀ ਨੂੰ ਥੋੜੀ ਦੇਰ ਤੱਕ ਗੁਲਾਬ ਜਲ ਦੇ ਵਿੱਚ ਭੇਂ ਕੇ ਰੱਖ ਦਿਓ ਜਾਂ ਸਿੰਪਲ ਪਾਣੀ 'ਚ ਭੇਂ ਕੇ ਰੱਖ ਦਿਓ, ਜੋ ਵੀ ਜਿਸ ਤਰੀਕੇ ਨਾਲ ਵੀ ਤੁਹਾਨੂੰ ਕੰਫਰਟੇਬਲ ਲੱਗੇ।
ਤੁਸੀਂ ਇਹਦੇ ਵਿੱਚ ਮੁਲੱਠੀ ਵਾਲਾ ਪਾਊਡਰ ਵੀ ਪਾ ਸਕਦੇ ਹੋ। ਆਪਣੀ ਸਕਿਨ ਦੇ ਹਿਸਾਬ ਨਾਲ ਦੇਖ ਲਓ ਕਿ ਜਿਹੜੀ ਚੀਜ਼ ਤੁਹਾਨੂੰ ਸੂਟ ਕਰਦੀ ਹੈ, ਤੁਸੀਂ ਉਹ ਚੀਜ਼ ਐਡ ਕਰ ਲਓ। ਅਸੀਂ ਤੁਹਾਨੂੰ ਇਹ ਨਾਰਮਲ ਜੇ ਜਿਹੜੇ ਹਰ ਇੱਕ ਕਿਸੇ ਦੀ ਪਹੁੰਚ ਦੇ ਵਿੱਚ ਹੁੰਦੇ ਨੇ ਉਹ ਚੀਜ਼ਾਂ, ਉਹ ਰੈਮੀਡੀਜ਼, ਉਹ ਹੀ ਪੈਕ ਦੱਸਦੇ ਆ। ਇੱਧਰ ਉੱਧਰ ਦੀਆਂ ਗੱਲਾਂ ਘੁਮਾ ਫਿਰਾ ਕੇ ਦੱਸਣੀਆਂ ਨਹੀਂ ਆਉਂਦੀਆਂ ਸਾਨੂੰ, ਕਿਉਂਕਿ ਹਰ ਕੋਈ ਜਿਹੜਾ ਵਾ ਉਹ ਮਹਿੰਗੀਆਂ ਚੀਜ਼ਾਂ, ਮਹਿੰਗੇ ਪ੍ਰੋਡਕਟ ਜਿਹੜਾ ਅਫੋਰਡ ਨਹੀਂ ਕਰ ਸਕਦਾ, ਤੇ ਅਸੀਂ ਇਹ ਨੈਚੁਰਲ ਜਿਹੀਆਂ, ਬੇਸਿਕ ਜਿਹੀਆਂ, ਨਾਰਮਲ ਚੀਜ਼ਾਂ ਦੇ ਨਾਲ ਵੀ ਆਪਣੇ ਸਕਿਨ ਦੀ ਕੇਅਰ ਕਰ ਸਕਦੇ ਹਾਂ। ਅਸੀਂ ਤਾਂ ਆਪ ਖੁਦ ਇਹਨਾਂ ਚੀਜ਼ਾਂ ਨੂੰ ਦਾ ਹੀ ਜਿਹੜਾ ਅਪਲਾਈ ਕਰਦੇ ਆ। ਪਹਿਲਾਂ ਤਾਂ ਮੈਂ ਇਹ ਵੀ ਨਹੀਂ ਸੀ ਕਰਦੀ, ਬਟ ਜਦੋਂ ਦੀ ਮੈਂ ਤੁਹਾਡੇ ਨਾਲ ਇਹ ਚੀਜ਼ਾਂ ਸ਼ੇਅਰ ਕਰਨ ਲੱਗੀ ਹਾਂ, ਤੁਹਾਡੇ ਬਹਾਨੇ ਦੇ ਨਾਲ ਜਿਹੜਾ ਵਾ ਉਹ ਮੇਰੇ ਵੀ ਸਕਿਨ ਜਿਹੜੀ ਆ ਉਹ ਰੂਟੀਨ ਜਿਹੜੀ ਫੋਲੋ ਹੋ ਜਾਂਦੀ ਆ। ਤੇ ਉਦੋਂ ਦਾ ਮੈਂ ਆਪਣੇ ਆਪ ਤੇ ਇਮੈਜਨ ਕੀਤਾ ਏ, ਮੈਂ ਦੇਖਿਆ ਏ ਕਿ ਮੇਰੀ ਸਕਿਨ ਤੇ ਬਹੁਤ ਹੀ ਜ਼ਿਆਦਾ ਜਿਹੜਾ ਫਰਕ ਪਿਆ ਏ ਤੇ ਪਹਿਲਾਂ ਨਾਲੋਂ ਹੁਣ, ਕਿਉਂਕਿ ਪਹਿਲਾਂ ਮੈਂ ਮਤਲਬ ਕਿ ਕਰਦੀ ਸੀਗੀ, ਇੰਨਾ ਧਿਆਨ ਨਹੀਂ ਸੀ ਦਿੰਦੀ, ਮਹੀਨੇ 'ਚ ਇੱਕ ਅੱਧੀ ਵਾਰੀ ਕਰ ਲਿਆ, ਟਾਈਮ ਲੱਗਾ ਤਾਂ ਕਰ ਲਿਆ, ਨਹੀਂ ਤਾਂ ਨਹੀਂ ਸਹੀ। ਤੇ ਹੁਣ ਜਦੋਂ ਰੈਗੂਲਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਕੋਈ ਨਾ ਕੋਈ ਪੈਕ, ਕੋਈ ਰੈਮਡੀ ਮੇਰੇ ਫੇਸ ਤੇ ਵੀ ਅਪਲਾਈ ਹੁੰਦੀ ਰਹਿੰਦੀ ਆ, ਤੇ ਇਹਨਾਂ ਚੀਜ਼ਾਂ ਦੇ ਬੈਸਟ ਰਿਜ਼ਲਟ ਨੇ। ਤੇ ਮੈਨੂੰ ਕੋਈ ਵੀ ਇੱਧਰ ਉੱਧਰ ਕੋਈ ਮਹਿੰਗੇ ਪ੍ਰੋਡਕਟ, ਕੋਈ ਕਰੀਮਾਂ, ਇਹਨਾਂ ਚੀਜ਼ਾਂ ਨੂੰ ਦੀ ਨੂੰ ਜਿਹੜਾ ਅਫੋਰਡ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਵੈਸੇ ਹੀ ਇਹਨਾਂ ਨੈਚੁਰਲ ਚੀਜ਼ਾਂ ਦੇ ਨਾਲ ਹੀ ਮੇਰੀ ਜਿਹੜੀ ਸਕਿਨ ਵਾ ਉਹ ਕਾਫੀ ਗਲੋਇੰਗ ਹੋ ਗਈ ਹੈ ਤੇ ਬਿਲਕੁਲ ਸਾਫ਼ ਹੋ ਗਈ ਹੈ। ਤੇ ਪਹਿਲਾਂ ਮੇਰੇ ਫੇਸ ਤੇ ਜਿਹੜਾ ਵਾ ਨਾ ਉਹ ਰੁੱਖਾਪਨ ਬਹੁਤ ਜ਼ਿਆਦਾ ਹੋ ਜਾਂਦਾ ਸੀ, ਚਟਾਕ ਜੇ ਵਾਈਟ ਵਾਈਟ ਧੱਬੇ ਪੈ ਜਾਂਦੇ ਸੀਗੇ, ਤੇ ਹੁਣ ਮੇਰੀ ਸਕਿਨ ਬਿਲਕੁਲ ਕਲੀਅਰ ਆ, ਡਲ ਵੀ ਨਹੀਂ ਹੈਗੀ ਤੇ ਸ਼ਾਈਨ ਬਿਨਾਂ ਕਿਸੇ ਕਰੀਮ ਤੋਂ ਹੀ ਸ਼ਾਈਨ ਕਰਦੀ ਹੈ। ਇਹ ਮੇਰਾ ਡਰੈਸਿੰਗ ਟੇਬਲ ਆ, ਤੁਸੀਂ ਦੇਖ ਸਕਦੇ ਹੋ, ਕੋਈ ਵੀ ਮੈਂ ਇਹੋ ਜਿਹੀ ਚੀਜ਼, ਮਹਿੰਗਾ ਪ੍ਰੋਡਕਟ ਨਹੀਂ ਰੱਖਿਆ ਹੋਇਆ ਜਿਹੜਾ ਮੈਂ ਫੇਸ ਤੇ ਅਪਲਾਈ ਕਰਦੀ ਹਾਂ। ਬਸ ਨਾਰਮਲ ਚੀਜ਼ਾਂ ਨੇ, ਦੋ ਚਾਰ ਚੀਜ਼ਾਂ ਜਿਨ੍ਹਾਂ ਦੇ ਨਾਲ ਮੇਰਾ ਮੇਕਅਪ ਡਨ ਹੋ ਜਾਂਦਾ ਹੈ। ਤੇ ਹੁਣ ਮੈਂ ਪੈਕ ਲਗਾਇਆ ਹੈ ਤੇ ਪੱਖਾ ਚਲਾ ਕੇ, ਫੈਨ ਚਲਾ ਕੇ ਤੇ ਫੇਰ ਇਹਨੂੰ ਸੁਕਾਉਂਦੇ ਆ, ਕਿਉਂਕਿ ਮੈਂ ਫੈਨ ਬੰਦ ਕਰਕੇ ਵੀਡੀਓ ਬਣਾ ਰਹੀ ਹਾਂ ਤੇ ਜੇ ਫੈਨ ਚਲਾ ਕੇ ਬਣਾਉਂਗੀ ਫਿਰ ਤੁਹਾਡੇ ਤੱਕ ਮੇਰੀ ਆਵਾਜ਼ ਨਹੀਂ ਪਹੁੰਚੇਗੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਹਰ ਕੋਈ ਕਮੈਂਟ ਕਰਨ ਵਿੱਚ ਤੁਹਾਡਾ ਕੀ ਜਾਂਦਾ ਏ। ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਤੇ ਜੇ ਤੁਹਾਨੂੰ ਕਿਸੇ ਹੋਰ ਚੀਜ਼ ਦਾ ਪੈਕ ਚਾਹੀਦਾ ਤਾਂ ਉਹ ਵੀ ਦੱਸਿਆ ਕਰੋ। ਤੇ ਮੈਂ ਤੁਹਾਨੂੰ ਨਾਲ ਅੱਗੇ ਵੀ ਇੱਕ ਦੋ ਵਾਰੀ ਕਿਹਾ ਸੀਗਾ, ਜੇ ਕਿਸੇ ਕੋਲੋਂ ਕਿਸੇ ਪੈਕ ਦੀ, ਕਿਸੇ ਰੈਮਡੀ ਦੀ, ਕੋਈ ਹੇਅਰ ਪੈਕ ਦੀ ਕੋਈ ਵੀ ਰੈਮਡੀ ਹੈਗੀ ਆ, ਕੋਈ ਹੈਗਾ ਏ, ਤੇ ਉਹ ਮੇਰੇ ਨਾਲ ਸ਼ੇਅਰ ਕਰਿਓ। ਮੈਂ ਜ਼ਰੂਰ ਉਸ ਤੇ ਵੀਡੀਓ ਬਣਾਵਾਂਗੀ ਜਿਹਦੇ ਨਾਲ ਕਿਸੇ ਨੂੰ ਬੈਸਟ ਰਿਜ਼ਲਟ ਮਿਲਿਆ ਹੋਵੇ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ, ਤੇ ਤਾਂ ਜੋ ਤੁਹਾਨੂੰ ਹਰ ਇੱਕ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਮਿਲ ਸਕੇ। ਤੇ ਫਿਰ ਹੁਣ ਮੈਂ ਜ਼ਿਆਦਾ ਗੱਲਾਂ ਨਹੀਂ ਕਰੂੰਗੀ, ਕਿਉਂਕਿ ਫਿਰ ਵਿੱਚ ਕਹਿ ਦਿੰਦੇ ਨੇ ਵੀ ਤੁਸੀਂ ਬੋਲਦੇ ਬਹੁਤ ਹੀ ਹੋ। ਤੇ ਹੁਣ ਮੈਂ ਫੈਨ ਚਲਾ ਕੇ ਫਿਰ ਪੈਕ ਆਪਣਾ ਆਲਮੋਸਟ ਸੁੱਕ ਗਿਆ ਹੈ, ਇੱਥੋਂ ਡਰਾਈ ਹੋ ਗਿਆ ਹੈ। ਤੇ ਜ਼ਿਆਦਾ ਤੁਸੀਂ ਡਰਾਈ ਨਹੀਂ ਕਰਨਾ, ਤੇ ਜਦੋਂ ਅੱਸੀ ਪਰਸੈਂਟ ਸੁੱਕ ਜੇ ਤਾਂ ਉਦੋਂ ਤੁਸੀਂ ਇਹਨੂੰ ਕਰ ਲੈਣਾ ਹੈ ਵਾਸ਼। ਤੇ ਤੁਸੀਂ ਇਹਦੀ ਇਸ ਤਰੀਕੇ ਨਾਲ ਮਸਾਜ ਕਰਕੇ ਫੇਸ ਵਾਸ਼ ਕਰਨਾ ਹੈ, ਤੇ ਵਾਸ਼ ਕਰਕੇ ਤੇ ਫਿਰ ਹੋ ਗਿਆ ਡਨ। ਤੇ ਸਕਿਨ ਦੇ ਉੱਤੇ ਜਿਹੜਾ ਗਲੋ, ਲਾਈਟ ਦੇ ਵਿੱਚ ਆਪਣੇ ਆਪ ਹੀ ਚਮਕ ਆਉਂਦੀ ਹੈ। ਤੇ ਅਜੇ ਅਸੀਂ ਫੇਸ ਤੇ ਕੁਝ ਵੀ ਨਹੀਂ ਲਗਾਇਆ। ਤੇ ਹੁਣ ਅਸੀਂ ਮਲੱਠੀ ਵਾਲਾ ਸਿਰਮ ਜਿਹੜਾ ਉਹ ਲਗਾਵਾਂਗੇ ਤੇ ਫੇਰ ਦੇਖਿਓ ਤੁਸੀਂ ਗਲੋ। ਇਹ ਜੀ ਚੀਜ਼, ਇਹ ਮਲੱਠੀ ਵਾਲਾ ਸਿਰਮ ਤੇ ਇੱਕ ਕਮਾਲ ਦੀ ਚੀਜ਼ ਹੈ। ਇਹਨੂੰ ਤੁਸੀਂ ਜਿਹਨੇ ਨਹੀਂ ਬਣਾਇਆ ਅਜੇ ਤੱਕ, ਉਹ ਇੱਕ ਵਾਰੀ ਬਣਾ ਕੇ ਦੇਖੋ ਤੁਸੀਂ। ਤੁਸੀਂ ਇਸ ਚੀਜ਼ ਦੇ ਆਦੀ ਹੋ ਜਾਓਗੇ, ਤੁਹਾਨੂੰ ਇਸ ਤੋਂ ਇਲਾਵਾ ਕੁਝ ਵੀ ਜਿਹੜਾ ਵਾ ਉਹ ਚੰਗਾ ਨਹੀਂ ਲੱਗੇਗਾ। ਮੈਨੂੰ ਤਕਰੀਬਨ ਛੇ ਸੱਤ ਮਹੀਨੇ ਹੋ ਗਏ ਇਸ ਚੀਜ਼ ਨੂੰ ਯੂਜ਼ ਕਰਦੇ ਆ। ਮੈਂ ਉਦੋਂ ਦਾ ਕੋਈ ਮੋਇਸਚਰਾਈਜ਼ਰ, ਕੋਈ ਕਰੀਮ ਆਪਣੇ ਫੇਸ ਤੇ ਯੂਜ਼ ਨਹੀਂ ਕੀਤੀ, ਬਸ ਇਹੋ ਹੀ ਲਗਾਉਂਦੀ ਆ ਤੇ ਅੰਤਾਂ ਦਾ ਗਲੋ ਆਪਣੇ ਫੇਸ ਤੇ ਆ ਜਾਂਦਾ। ਕਿਤੇ ਵੀ ਜਾਣਾ ਹੈ, ਬਸ ਫੇਸ ਵਾਸ਼ ਕੀਤਾ, ਮੁਲੱਠੀ ਸੀਰਮ ਲਗਾਓ, ਬਸ that's it. ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਹੁਣ ਤੁਸੀਂ ਵੀ ਨਾਲ ਦੀ ਨਾਲ ਇਹ ਟਰਾਈ ਕਰਿਓ। ਤੇ ਹੁਣ ਤੁਸੀਂ ਕਰੋ ਆਪਣਾ ਕੰਮ ਤੇ ਅਸੀਂ ਆਪਣੇ ਬੈਕ ਟੂ ਵਰਕ, ਆਪਣੇ ਕੰਮ ਤੇ ਚੱਲੀਏ। ਇਹ ਨਹੀਂ ਕਿ ਮੈਂ ਫ੍ਰੀ ਹਾਂ, ਮੈਂ ਵੀ ਬਹੁਤ ਕੰਮ ਕਰਨੇ ਹੁੰਦੇ ਆ। ਤੇ ਹੁਣ ਅਸੀਂ ਆਪਣੇ ਕਿਚਨ ਦੇ ਕੰਮ ਜਿਹੜੇ ਬਾਕੀ ਕਰਾਂਗੇ ਤੇ ਆਪਣਾ ਜਿਹੜਾ ਵਾ ਉਹ ਸਕਿਨ ਰੂਟੀਨ ਡਨ ਹੋ ਗਈ। ਭੈਣਾਂ ਨੂੰ ਦਾ ਇੱਕ ਨਵਾਂ ਜਿਹੜਾ ਵਾ ਉਹ ਫੇਸ਼ੀਅਲ ਪੈਕ ਦੇ ਦਿੱਤਾ। ਤੇ ਕਮੈਂਟ ਕਰਕੇ ਦੱਸਿਓ ਕਿ ਕਿਸ ਤਰੀਕੇ ਦਾ ਲੱਗਾ। ਜੇ ਤੁਹਾਨੂੰ ਪਸੰਦ ਹੋਵੇ ਤਾਂ ਤੁਹਾਡੇ ਨਾਲ ਆਪਣੀ ਜਿਹੜੀ ਰੂਟੀਨ ਵੀ ਸ਼ੇਅਰ ਕਰਿਆ ਕਰਾਂਗੇ, ਅਸੀਂ ਕੀ ਕਰਦੇ ਹਾਂ। ਇਹ ਨਹੀਂ ਕਿ ਅਸੀਂ ਸਿਰਫ ਵੀਡੀਓ ਹੀ ਬਣਾਉਂਦੇ ਹਾਂ ਤੇ ਤੁਹਾਨੂੰ ਪੈਕ ਹੀ ਦਿੰਦੇ ਹਾਂ। ਘਰ ਦੇ ਵੀ ਸਾਰੇ ਕੰਮ ਕਰਨੇ ਪੈਂਦੇ ਆ, ਬੱਚੇ ਵੀ ਸੰਭਾਲਣੇ ਪੈਂਦੇ ਆ, ਸਭ ਕੁਝ ਕਰਨਾ ਪੈਂਦਾ ਹੈ। ਤੇ ਮਿਲਦੇ ਆ ਫਿਰ ਤੁਹਾਨੂੰ ਹੋਰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।